ਅਵੇਖੋ ਠੱਗਾ ਦੇ ਵੱਲੋਂ ਬਿਲਕੁਲ ਨਵੇਂ ਤਰੀਕੇ ਦੇ ਨਾਲ ਠੱਗੀ ਮਾਰੀ ਗਈ ਹੈ ਤੇ ਇੱਕ ਮਹਿਲਾ ਦੇ ਖਾਤੇ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਕਰੀਬ 795000 ਰੁਪਏ ਉਡਾ ਲਏ ਗਏ ਨੇ ਜਾਣਕਾਰੀ ਦੇ ਮੁਤਾਬਕ ਪਰਿਵਾਰ ਦਾ ਇਹ ਕਹਿਣਾ ਹੈ ਕਿ 195000 ਰੁਪਏ ਤਾਂ account ਦੇ ਵਿੱਚ ਵਾਪਸ ਆ ਗਏ ਨੇ ਪਰ 6 ਲੱਖ ਰੁਪਏ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕੇ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ ਹੈ ਜਿੱਥੇ ਠੱਗਾ ਨੇ ਇੱਕ ਕੈਂਸਰ ਪੀੜਤ ਮਹਿਲਾ ਨੂੰ ਵੀ ਨਹੀਂ ਬਖਸ਼ਿਆ ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਦਾ ਫਰੀਦਕੋਟ ਚੱਲ ਰਿਹਾ ਬੀਤੇ ਦਿਨੀ ਸਵੇਰੇ 9 10 ਵਜੇ ਸੁਲਤਾਨਪੁਰ ਤੋਂ ਦੀਪੇਵਾਲ ਆਪਣੇ ਸੌਰੇ ਘਰ ਜਾ ਰਹੀ ਸੀ ਤਾਂ ਉਸ ਨੂੰ ਮੋਬਾਈਲ ਫੋਨ ਤੇ ਇੱਕ ਮੈਸੇਜ ਆਇਆ ਕਿ ਉਸਦੇ ਅਕਾਊਂਟ ਦੇ ਵਿੱਚੋਂ 2 ਲੱਖ ਰੁਪਏ ਕਢਵਾ ਲਏ ਗਏ ਨੇ ਦਰਅਸਲ ਇਹਨਾਂ ਦਾ ਜਿਹੜਾ ਖਾਤਾ ਹੈ ਉਹ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਦੀਪਾਵਾਲੀ ਦੇ ਵਿੱਚ ਹੈ ਤੇ ਜਦ ਮੈਸੇਜ ਆਂਦਾ ਉਸ ਤੋਂ ਬਾਅਦ ਇੱਕ ਹੋਰ ਮੈਸੇਜ ਆਇਆ ਹੈ ਕਿ 2 ਲੱਖ ਰੁਪਏ ਹੋਰ ਉਸੇ ਖਾਤੇ ਦੇ ਵਿੱਚੋਂ ਕਢਵਾ ਲਏ ਗਏ ਨੇ ਅਜਿਹੇ ਮੈਸੇਜ ਲਗਾਤਾਰ ਆਉਂਦੇ ਰਹੇ ਤੇ ਵੇਗ ਦੇ ਵੇਗ ਦੇ ਖਾਤੇ ਦੇ ਵਿੱਚੋਂ 795000 ਰੁਪਏ ਨਿਕਲ ਜਾਂਦੇ ਨੇ ਜਿਸ ਉਹ ਤੁਰੰਤ ਬੈਂਕ ਜਾ ਕੇ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਕਿਸੇ ਫਰਾਡ ਨੇ ਉਹਨਾਂ ਦੇ ਖਾਤੇ ਨੂੰ ਹੈਕ ਕਰ ਲਿਆ ਜਿਸ ਤੋਂ ਬਾਅਦ ਬੈਂਕ ਸਟਾਫ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਸਨੇ ਆਪਣਾ ਖਾਤਾ ਤਾਂ ਫ੍ਰੀਜ਼ ਕਰਵਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਤਾਂ ਉਸਦੇ ਖਾਤੇ ਦੇ ਵਿੱਚ ਪਏ 1,95,000 ਰੁਪਏ ਤਾਂ ਵਾਪਸ ਆ ਗਏ ਪਰ 6 ਲੱਖ ਦਾ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਇਆ। ਮਹਿਲਾ ਦਾ ਕਹਿਣਾ ਹੈ ਕਿ ਉਸਨੇ ਕਿਸੇ ਨੂੰ ਕੋਈ OTP ਨਹੀਂ ਦਿੱਤਾ, ਨਾ ਹੀ ਫੋਨ ਤੇ ਕੋਈ ਕਾਲ ਆਈ ਹੈ। ਫਿਰ ਇਸ ਤਰੀਕੇ ਦੇ ਨਾਲ ਉਸਦੇ ਖਾਤੇ ਦੇ ਵਿੱਚੋਂ ਪੈਸੇ ਕੱਢ ਲਏ ਗਏ ਨੇ। ਮੇਰਾ ਨਾਮ ਰਣਜੀਤ ਸਿੰਘ ਹੈ ਪਿੰਡ ਦੀਪਾਲ ਡੇਰੇ ਆ। ਪਰ ਉਹਨੇ ਦੇ ਖਾਤੇ ਵਿੱਚੋਂ 7 ਲੱਖ ਰੁਪਈਆ ਗਾਇਬ ਹੋ ਗਿਆ ਇਹ ਇਨਾਂ ਦੇ ਬੈਂਕ ਵਾਲਿਆਂ ਨੇ ਕੋਲ ਜਾ ਹੋਏ 36 ਗੱਲਾਂ ਕਰਦੇ ਆ ਗਾੜੀ کئی ਸਵਾਲ ਪੁੱਛਦੇ ਆ ਕੋਈ ਲੈਣਾ ਹੋਵੇ ਕੋਈ ਦੇਣਾ ਹੋਵੇ ਕੋਈ ਕੋਸ਼ ਕਰਦੇ ਸੈਨ ਕਰਾਉਣੇ ਤੇ ਅਡਾ ਫਲਾਨਾ ਨਹੀਂ ਹੁੰਦਾ ਸਾਡੇ ਕੋਲ ਇਸ ਟਾਈਮ ਪੈਸੇ ਹੈ ਨਹੀਂ ਇਹ ਚੋਰ ਨੇ ਮੈਂ 1 ਮਿੰਟ ਲਾਇਆ ਪੰਦਾ 10 15 ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ 7-8 ਲੱਖ ਰੁਪਈਆ ਗਾਇਬ ਕਰ ਗਿਆ ਇਹਦਾ ਸਾਨੂੰ ਜ਼ਾਬ ਚਾਹੀਦਾ ਕ੍ਰਿਡਿਟ ਬੈਂਕੀ ਖਾਤਾ ਹੈ ਪੰਜਾਬ ਨੈਸ਼ਨਲ ਪੰਡੀਪੇਵਾਲ ਬ੍ਰਾਂਚ ਦਾ ਖਾਤਾ ਹੈ ਹੁਣ ਇਲਾਜ ਵੀ ਕਰਦੇ ਆ ਕਿ ਚੱਲ ਰਿਹਾ ਸੀ ਇਲਾਜ ਵਾਸਤੇ ਹਾਂਜੀ ਗੁੱਡੀ ਦਾ ਇਲਾਜ ਚੱਲਦਾ ਫਰੀਦਕੋਟ ਤੋਂ ਇਲਾਜ ਚੱਲਦਾ ਵਾਏ ਸਰਕਾਰੀ ਹਸਪੀਟਲੋਂ ਇੰਦੇ ਰਿਸ਼ਤੇਦਾਰਾਂ ਦੀ ਭੈਣ ਭਰਾਵਾਂ ਨੇ ਮਦਦ ਕੀਤੀ ਹੋਈ ਸੀ ਉਹਨਾਂ ਦੇ ਸਹਾਰੇ ਦੇ ਨਾਲ ਇਲਾਜ ਕਰੋਣਾ ਹੈ ਹੁਣ ਕੀ ਕਹਿ ਸਕਦੇ ਆ ਕਹਿਣ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈਗੀਆਂ ਇੱਕ ਘਰੋਂ ਵਿਚਾਰੇ ਉਧਾਂ ਦੇ ਆ ਮੇਰਾ ਨਾਮ ਪਰਮਜੀਤ ਕੌਰ ਆਂ ਪਿੰਡ ਦੀ ਪਿਆਲਾ ਬੇਟੀ ਮੇਰੀ ਸੱਧੂ ਵਾਲੇ ਵਿਆਂ ਹੀ ਸੀ ਅਹੀਂ ਕੈਂਸਰ ਦੀ ਮਰੀਜ਼ ਅਸੀਂ ਸਾਰੇ ਪੈਣ ਭਰਾਵਾਂ ਨੇ ਨਾਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ ਬੇਟੀ ਦਾ ਇਲਾਜ ਕਰਉਦੇ ਸੀ ਪਰ ਬੈਂਕ ਦੇ ਵਿੱਚੋਂ ਪਸਾਨੀ ਕਿੰਨੇ ਕਢਾ ਲੈ ਕਿੰਨੇ ਨਹੀਂ ਸਾਨੂੰ ਕੋਈ ਸਮਝ ਨਹੀਂ ਆਈ ਅਹੀਂ ਆਮ ਦਾ ਇਲਾਜ ਛੱਡਿਆ ਹੋਇਆ ਉਸੇ ਤੋਂ ਮੈਂ ਹਾਰਦੀ ਮਰੀਜ਼ ਸੀ ਕਹਿੰਦਾ ਮੇਰੀ ਬੇਟੀ ਬਾਤ ਜਿਵੇਂ ਬੇਟੀ ਦੇ ਇਲਾਜ ਲਈ ਸਾਰੇ ਭੈਣ ਭਾਜੂ ਵੀ ਸੀ ਸਾਰੇ ਦਿੰਦੇ ਹੀ ਤੇ ਇਕੱਠੇ ਕਰ ਲੈ ਇਹ ਕਹੇ ਚਲੋ ਲਾਜੇ ਦਾ ਵਧੀਆ ਹੋ ਜੂ ਹੋਰ ਨਹੀਂ ਕੁਝ ਨਹੀਂ ਇੱਥੇ ਕਰ ਸਕਦੇ ਨਹੀਂ ਸੇਫਟੀ ਨਹੀਂ ਗਈ ਨਹੀਂ ਸੇਫਟੀ ਕੋਈ ਸੇਫਟੀ ਨਹੀਂ ਜਦੋਂ ਕਢੋਣ ਜਾਈ ਤਾਂ ਥੋੜੇ ਵੀ ਲੈਣ ਜਾਈ ਤਾਂ ਉਹ ਕਹਿੰਦੇ ਇੰਨੇ ਨਹੀਂ ਐਦਾਂ ਇੰਨੇ ਨਹੀਂ ਐਦਾਂ ਕਰਨੀ ਸੈਨ ਚਾਹੀਦੇ ਆ ਪਰ ਹੁਣ ਇੱਥੇ ਆਣ ਕੇ ਸੈਨ ਇੱਥੇ ਨਹੀਂ ਸੈਨ ਸਾਡੇ ਚਾਹੀਦੇ ਜਦੋਂ ਕਢਾਏ ਆ ਕਿਸੇ ਨੇ ਹੁਣ ਸਾਡੇ ਸੈਨਾਂ ਦਾ ਕਿਸੇ ਨੇ ਮੈਨੂੰ ਪੁੱਛਿਆ ਇਹ ਕਮੈਂਟ ਦੇ ਵਿੱਚ ਕਢਾਈ ਗਏ ਕਮੈਂਟ ਚ ਹੁਣ ਇਲਾਜ ਕਿਵੇਂ ਸੰਭੋ ਹੋ ਸਕਦਾ ਹੁਣ ਇਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ ਆ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਵਾਪਸ ਉਹ ਨੂੰ ਹੀ ਮਿਲ ਜਾਣਾ ਸਾਡੀ ਬੇਟੀ ਦਾ ਇਲਾਜ ਹੋ ਜਾਵੇ ਭਾਜੀ ਮੇਰਾ ਨਾਮ ਜਗਜੀਤ ਸਿੰਘ ਸੋਨੀ ਪਿੰਡ ਸੱਧੂਆ ਸਾਫਕਾ ਮੈਂਬਰ ਪੰਚਾਇਤ ਕੱਲ 9 ਤਰੀਕ ਦੀ ਗੱਲ ਵਾ ਕੱਲ ਸਵੇਰੇ ਲਗਭਗ ਕੋਈ 10 ਵਜੇ ਦੇ ਕਰੀਬ ਮੈਂ ਸੋ ਸਲਤਨਪੁਰ ਤੋਂ ਜਦੋਂ ਇੱਥੇ ਦੀਪਿਆਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਕੀ 2 ਲੱਖ ਰੁਪਏ ਕੀ ਸੀ 2 ਲੱਖ ਰੁਪਏ ਜਿਹਦਾ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ ਪਹਿਲਾਂ 2-2 ਲੱਖ ਦੇ ਤਿੰਨ ਮੈਸੇਜ ਆਇਆ 1 ਲੱਖ ਦਾ ਆਇਆ ਫਿਰ 45000 ਦਾ ਆਇਆ 50000 ਦਾ ਆਇਆ ਜਿੱਦਾਂ ਜਦੋਂ ਮੈਂ ਦੇਖਿਆ ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰਾ ਅਕਾਊਂਟ ਨੂੰ ਹੈਕ ਕਰ ਲਿਆ ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫ੍ਰੀਜ਼ ਕੀਤਾ ਜਿਸ ਦੇ ਵਿੱਚ ਫ੍ਰੀਜ਼ ਕਰਨ ਦੇ ਤੁਰੰਤ ਬਾਅਦ ਆ ਹੀ 1,95,000 ਰੁਪਇਆ ਜਿਹੜਾ ਮੇਰਾ ਵਾਪਸ ਆ ਗਿਆ ਟੋਟਲ 7,95,000 ਰੁਪਇਆ ਕੱਟ ਹੋਇਆ ਸੀਗਾ ਜਿਸ ਦੇ ਵਿੱਚੋਂ 6 ਲੱਖ ਰੁਪਇਆ ਵਾ ਜਿਹੜਾ ਉਹ ਹਜੇ ਤੱਕ ਰਿਵੀ ਨਹੀਂ ਵਾਪਸ ਨਹੀਂ ਆਇਆ ਉਹ 2-2 ਲੱਖ ਦੀਆਂ ਤਿੰਨ ਐਂਟਰੀਆਂ ਹੋਈਆਂ ਸੀਗੀਆਂ ਕਾਰਨ ਕਿ ਰਿਹਾ ਕੋਈ ਹੋਤੀ ਕਿ ਤੁਸੀਂ ਕਿਸ ਨੂੰ ਨਹੀਂ ਜੀ ਮੈਂ ਕਿਸੇ ਨੂੰ ਕੋਈ OTP ਨਹੀਂ ਦਿੱਤਾ ਨਾ ਮੈਨੂੰ ਕਿਸੇ ਦੀ ਕਾਲ ਆਈ ਆ ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਕਿਸੇ ਨੇ ਤੁਸੀਂ ਲਿੰਕ ਤੇ ਕਲਿੰਕ ਕਰ ਦਿੱਤਾ ਹੋਊਗਾ ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਹੈ ਕਿ ਨਾ ਤੇ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ ਜੇ ਕਲਿੰਕ ਜੇ ਲਾਪਰ ਲਿੰਕ ਤੇ ਹੀ ਕਲਿੰਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ ਤੇ ਆ ਡਿਜ਼ਾਈਨ ਨਹੀਂ ਰਲਦੇ ਅੱਜ ਇਦਾਂ ਹੋ ਵੀ ਓਦਾਂ ਹੋ ਗਈ ਆ ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ ਕੋਈ ਰੀਜ਼ਨ ਹੈ ਨਹੀਂ ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ ਪਤਾ ਲੱਗਿਆ ਕਿ ਤੁਹਾਡੀ ਕਰੰਬੜੀ ਜੀ ਦੀ ਕੈਨਸਰ ਨਾਲ ਪੀੜਤ ਇਹ ਪੈਸੇ ਕਾਦੇ ਵਾਸਤੇ ਸੀ ਤੇ ਹਾਂਜੀ ਮੇਰੀ ਵਾਈਫ ਵੀ 6ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਹੋਣਾ ਚਾਹ ਰਿਆ ਵਾ ਉਹਨਾਂ ਨੂੰ ਵੀ ਕੈਨਸਰ ਪੀੜਤਾ ਤੇ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਈ ਤਾਂ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾ ਕਿਉਂ 6 ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ ਕਉ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮਨੀਮੀ ਦਾ ਕੰਮ ਕਰਦਾ ਵਾਂ ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰੌਡਾਂ ਨੇ ਜੋ ਵੀ ਕੀਤਾ ਬਹੁਤ ਮਾੜਾ ਕੀਤਾ ਇਹ ਕਿਸੇ ਦੇ ਵੇਖਦੇ ਨਹੀਂ ਇਹ ਕਿਸੇ ਦਾ ਆਪਣਾ ਪੈਸਾ ਆ ਜਾਂ ਕਿਸੇ ਨੂੰ ਲਿਆ ਹਊਗਾ ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੇ ਵੀ ਇਹਨਾਂ ਦੀ ਸਿਕਿਉਰਿਟੀ ਆ ਨਾ ਜਿਹੜੀ ਆਪਣੀ ਕੋ ਸਟਾਰਟ ਕਰਨੀ ਚਾਹੀਦੀ ਹੈ ਹਾਂ ਜੀ ਮੈਂ ਸ਼ਿਕਾਇਤ ਦਿੱਤੀ ਤੇ ਆਪਣੇ ਕ੍ਰਾਈਮ ਬਰਾਜ ਆਪਣੇ ਦਿੱਤੀ ਤੇ ਸਾਈਬਰ ਕ੍ਰਾਈਮ ਵਾਲਿਆਂ ਨੂੰ ਕਪੂਸਲੇ ਦਿੱਤੀ ਸੀ ਉਹਨਾਂ ਨੇ ਬੜੀ ਮਸਤੀ ਦੀ ਨਾਲ ਉਹਨਾਂ ਨੇ ਤੁਰੰਤ ਇਹ ਕਾਰਵਾਈ ਕੀਤੀ ਜਿਹੜੇ ਖਾਤੇ ਫ੍ਰੀਜ਼ ਕਰ ਦਿੱਤੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ ਕੁਝ ਸਮਾਂ ਲੱਗੂਗਾ ਹੁਣ ਇਲਾਜ ਦੀ ਬੱਚੇ ਦੀ ਵੱਡੀ ਚੁਣੌਤੀ ਹੈ ਕਿਰਮ ਬਤਨੀਆ ਕਰਾਪ ਹੋਣਾ ਤਾਂ ਕਿ ਇਹ ਅਪੀਲ ਕਰਨਾ ਚਾਹੁੰਦੇ ਹਾਂ ਹਾਂਜੀ ਹਾਂਜੀ ਮੈਂ ਅਪੀਲ ਕਰਨਾ ਚਾਹੁੰਦਾ ਕਿਉਂਕਿ ਮੈਂ ਇਨੀ ਜੋਗਾ ਹੈ ਨਹੀਂਗਾ ਜੀ ਮੈਂ ਕਹਣੀ ਆਪਣੀ ਸੰਸਥਾ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਲਾਜ ਵਿੱਚ ਦਿੱਕਤ ਨਾ ਆਈ ਜਾਵੇ ਕਿਹੜਾ ਵਿਅਕਤੀ ਜਿਹਦੇ ਖਾਤੇ ਜਿਹੇ ਖਾਤੇ ਪੇਮੈਂਟ ਗਈ ਹੈ ਤਾਂਜੀ ਹਾਂਜੀ ਇੱਕ ਮੌਸਮ ਮੌਲਾਵਾ ਨਾਂ ਦਾ ਵਿਅਕਤੀ ਆ ਜਿਹਦੇ ਅਕਾਊਂਟ ਦੇ ਵਿੱਚ ਜਿਹਦੇ ਹੈਕਰ ਨੇ ਹੈਕ ਕਰਕੇ ਅਕਾਊਂਟ ਕੀਤਾ ਵਾ ਉਹਨਾਂ ਦੇ ਅਕਾਊਂਟ ਦੇ ਵਿੱਚ ਤਿੰਨ ਚਾਰ ਖਾਤਿਆਂ ਦੇ ਵਿੱਚ ਮਤਲ ਜਿਹੜੀ ਰਕਮ ਗਈ ਹੈਗੀ